ਸਤਿ ਸ਼੍ਰੀ ਅਕਾਲ ਜੀ। ਜੇਕਰ ਆਪਣੀਆਂ ਮੱਝਾਂ ਜਿਹੜੀਆਂ ਕਿ ਪਿਛਲੇ ਸੂਏ ਵਧੀਆ ਦੁੱਧ ਦੇ ਰਹੀਆਂ ਸੀ, ਜਾਣੀ ਕਿ ਉਹ ਪੰਦਰਾਂ ਸੋਲਾਂ ਲੀਟਰ ਦੁੱਧ ਦੇ ਰਹੀਆਂ ਸੀ ਡੇਲੀ ਦਾ, ਪਰ ਇਸ ਸੂਏ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਕਿ ਉਹ ਦਸ ਲੀਟਰ ਤੋਂ ਵੀ ਨਹੀਂ ਵੱਧ ਰਹੀਆਂ, ਤਾਂ ਉਹਨਾਂ ਨੂੰ ਆਪਾਂ ਕਿਹੜੀ ਅਜਿਹੀ ਚੀਜ਼ ਪਾਈਏ ਕਿ ਉਹ ਦੁੱਧ ਵਾਪਸ ਪੰਦਰਾਂ ਸੋਲਾਂ ਲੀਟਰ ਤੱਕ ਪਹੁੰਚ ਜਾਣ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਫਾਰਮੂਲਾ ਦੱਸਾਂਗੇ ਦੁੱਧ ਵਧਾਉਣ ਦਾ, ਤਾਂ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਦੋ ਮਿੰਟ ਦੀ ਵੀਡੀਓ ਦੇ ਵਿੱਚ ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਦੱਸਾਂਗੇ, ਜੇਕਰ ਤੁਸੀਂ ਉਹ ਆਪਣੇ ਪਸ਼ੂਆਂ ਨੂੰ ਪਾਉਣੇ ਆ ਤਾਂ ਉਹਨਾਂ ਦਾ ਦੁੱਧ ਜਿਹੜਾ ਦਸ ਲੀਟਰ ਆ ਉਹ ਸਿੱਧਾ ਹੀ ਪੰਦਰਾਂ ਸੋਲਾਂ ਲੀਟਰ ਤੱਕ ਪਹੁੰਚ ਜਾਵੇਗਾ। ਸੋ ਇਹ ਬਹੁਤ ਹੀ ਵਧੀਆ ਫਾਰਮੂਲਾ, ਤਾਂ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਸੋ ਜੇਕਰ ਆਪਾਂ ਗੱਲ ਕਰੀਏ ਕਿ ਕੀ ਪਾਈਏ ਮੱਝਾਂ ਨੂੰ, ਤਾਂ ਸਭ ਤੋਂ ਪਹਿਲਾਂ ਤੁਸੀਂ ਦੋ ਕਿਲੋਗ੍ਰਾਮ ਮਿਸ਼ਰੀ ਲੈਣੀ ਆ। ਦੋ ਕਿਲੋਗ੍ਰਾਮ ਮਿਸ਼ਰੀ ਲੈ ਕੇ ਉਹਦੇ ਵਿੱਚ ਤੁਸੀਂ ਇੱਕ ਕਿਲੋ ਮੇਥੀ ਦਾਣਾ, ਜਿਹੜਾ ਕਿ ਆਪਾਂ ਆਮ ਹੀ ਅਚਾਰ ਦੇ ਵਿੱਚ ਯੂਜ਼ ਕਰਦੇ ਆ ਮੇਥੀ ਦਾਣਾ, ਉਹ ਦੋ ਕਿਲੋ ਮਿਸ਼ਰੀ ਦੇ ਵਿੱਚ ਪਾ ਲੈਣਾ ਤੇ ਉਹਦੇ ਵਿੱਚ ਆਪਾਂ ਪੰਜ ਸੌ ਗ੍ਰਾਮ ਜੀਰਾ ਪਾਉਣਾ ਤੇ ਨਾਲ ਹੀ ਪੰਜ ਸੌ ਗ੍ਰਾਮ ਜਾਣੀ ਕਿ ਅੱਧਾ ਕਿਲੋ ਸੌਂਫ ਵੀ ਪਾ ਲੈਣੀ ਉਹਦੇ ਵਿੱਚ, ਤੇ ਉਹਦੇ ਵਿੱਚ ਅੱਧਾ ਕਿਲੋ ਹੀ ਤਾਰਾ ਮੀਰਾ ਪਾ ਲੈਣਾ ਤੇ ਪੰਜੇ ਚੀਜ਼ਾਂ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਪੀਸ ਲੈਣਾ ਤੇ ਉਹਦਾ ਪਾਊਡਰ ਬਣਾ ਕੇ ਰੱਖ ਲੈਣਾ। ਤੇ ਫਿਰ ਆਪਾਂ ਕੀ ਕਰਨਾ ਕਿ ਉਹਨਾਂ ਨੂੰ ਸਵੇਰ ਸ਼ਾਮ ਢਾਈ ਸੌ ਢਾਈ ਸੌ ਗ੍ਰਾਮ ਇਹ ਮਿਸ਼ਰਣ ਦੇਣਾ। ਪਹਿਲੇ ਤਿੰਨ ਤੋਂ ਚਾਰ ਦਿਨ ਤਾਂ ਉਹਨਾਂ ਨੂੰ ਸਵੇਰ ਸ਼ਾਮ ਦੇਣਾ ਤੇ ਉਦੋਂ ਬਾਅਦ ਇੱਕ ਟਾਈਮ ਕਰ ਦੇਣਾ ਆਪਾਂ ਇਹ ਮਿਸ਼ਰਣ। ਇਹਦੇ ਨਾਲ ਕੀ ਹੋਊਗਾ ਕਿ ਆਪਣੀਆਂ ਜਿਹੜੀਆਂ ਮੱਝਾਂ ਨੇ ਉਹ ਸਿੱਧਾ ਦੁੱਧ ਵਧਾ ਦੇਣਗੀਆਂ, ਦਸ ਕਿਲੋ ਤੋਂ ਉਹ ਪੰਦਰਾਂ ਸੋਲਾਂ ਕਿਲੋ ਤੱਕ ਪਹੁੰਚ ਜਾਣਗੀਆਂ ਤੇ ਤੁਹਾਨੂੰ ਕਾਫੀ ਮੁਨਾਫਾ ਹੋਣ ਲੱਗ ਜਾਊਗਾ। ਤੇ ਇਹ ਸੀਗੀ ਜੀ ਵੀਡੀਓ ਕਿ ਕਿਸ ਤਰੀਕੇ ਦੇ ਨਾਲ ਜੇਕਰ ਆਪਣੀਆਂ ਮੱਝਾਂ ਜਿਹੜੀਆਂ ਪਿਛਲੇ ਸੂਏ ਵਧੀਆ ਦੁੱਧ ਦਿੰਦੀਆਂ ਸੀ ਉਹ ਇਸ ਸੂਏ ਘੱਟ ਦੁੱਧ ਦੇਣ ਲੱਗ ਗਈਆਂ, ਤਾਂ ਉਹਨਾਂ ਦਾ ਦੁੱਧ ਆਪਾਂ ਕਿਵੇਂ ਵਧਾ ਸਕਦੇ ਹਾਂ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਆਪਾਂ ਤੁਹਾਡੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।